ਆਮ ਆਦਮੀ ਪਾਰਟੀ ਦੀ ਹਲਕਾ ਇੰਚਾਰਜ Manju Rana ਦੇ ਖਿਲਾਫ ਹਲਕੇ KAPURTHALA ਅਤੇ ਢਿਲਵਾਂ ਬਲਾਕ ਦੇ ਸਰਪੰਚਾਂ ਨੇ ਵੱਡਾ ਰੋਸ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ। ਪ੍ਰਸ਼ਾਸਨਿਕ ਕੰਪਲੈਕਸ ਦੇ ਵਿੱਚ ਬਲਾਕ ਸੰਮਤੀ ਮੈਂਬਰ, ਸਰਪੰਚਾਂ, ਪੰਚਾਂ ਤੋਂ ਇਲਾਵਾ ਪਿੰਡਾਂ ਦੇ ਵਸਨੀਕਾਂ ਨੇ ਮੈਡਮ Manju Rana ਤੇ ਦੋਸ਼ ਲਾਉਂਦਿਆਂ ਕਿਹਾ ਕਿ ਮੈਡਮ ਰਾਣਾ ਪਿੰਡਾਂ ਦੀਆਂ ਪੰਚਾਇਤਾਂ ਤੇ ਸਰਕਾਰੀ ਕੰਮਕਾਜ ਵਿੱਚ ਦਖਲਅੰਦਾਜ਼ੀ ਕਰਦੇ ਹਨ ਅਤੇ ਸਰਪੰਚਾਂ ਤੇ ਸੱਤਾਧਾਰੀ ਪਾਰਟੀ ਦਾ ਦਬਾਅ ਵੀ ਬਣਾਉਂਦੇ ਹਨ। ਵਿਕਾਸ ਕਾਰਜਾਂ ਦੇ ਰਿਕਾਰਡ ਉਹਨਾਂ ਨੂੰ ਪੇਸ਼ ਕਰਨ ਦੀ ਮੰਗ ਕਰਦੇ ਹਨ, ਜੋ ਕਿ ਕਾਨੂੰਨੀ ਅਤੇ ਸੰਵਿਧਾਨਕ ਤੌਰ ਤੇ ਸਰਾਸਰ ਗਲਤ ਹੈ। ਸਰਪੰਚਾਂ ਨੇ ਇਹ ਵੀ ਕਿਹਾ ਹੈ ਕਿ ਰਿਕਾਰਡ ਨਾ ਪੇਸ਼ ਕਰਨ ਤੇ ਉਹਨਾਂ ਉੱਪਰ ਦਬਾਅ ਬਣਾਉਂਦਿਆਂ ਹੋਏ ਕਾਰਵਾਈ ਕਰਨ ਦਾ ਵੀ ਡਰਾਵਾ ਦਿੱਤਾ ਜਾ ਰਿਹਾ ਹੈ। ਉਹਨਾਂ ਨੇ Manju Rana ਨੂੰ ਕਿਹਾ ਹੈ ਕਿ ਕੋਈ ਵੀ ਰਿਕਾਰਡ ਚੈੱਕ ਕਰਨ ਦਾ ਅਧਿਕਾਰ ਸੰਬੰਧਿਤ ਪ੍ਰਸ਼ਾਸਨ ਤੇ ਅਧਿਕਾਰੀਆਂ ਦਾ ਹੈ, ਨਾ ਕਿ ਤੁਹਾਡਾ। ਉਹਨਾਂ ਨੇ Manju Rana ਨੂੰ ਆਖਿਆ ਹੈ ਕਿ ਉਹ ਆਪਣੀ ਪਾਰਟੀ ਦੀ ਬਿਹਤਰੀ ਦੇ ਲਈ ਕੰਮ ਕਰਨ, ਨਾ ਕਿ ਪੰਚਾਇਤਾਂ ਦੇ ਵਿੱਚ ਆਪਣੀ ਦਖਲਅੰਦਾਜ਼ੀ ਕਰਨ।
ਮਾਮਲਾ ਜੋ ਮੇਰੇ ਪਿੰਡ ਸ਼ੁੱਕਰਵਾਰ ਨੂੰ ਮੈਡਮ ਜੀ ਗਏ ਸਨ, ਮੰਡੀ ਬੋਰਡ ਦੇ ਸੜਕ ਤੇ ਵੀਡੀਓ ਬਣਾਈ ਸੀ, ਜੋ ਤੱਥਾਂ ਤੋਂ ਪਰਾਂ ਸੀ। ਉਹ ਸੜਕ ਮੰਡੀ ਬੋਰਡ ਦੀ ਹੈ, ਮੰਡੀ ਬੋਰਡ ਨੇ ਬਣਾਉਣੀ, ਪੰਚਾਇਤ ਦਾ ਕੋਈ ਕੰਮ ਨਹੀਂ ਸੀ। ਉਹਨਾਂ ਨੇ ਸਾਡੇ ਤੇ ਝੂਠੇ ਇਲਜ਼ਾਮ ਲਾਏ ਸਨ। ਉਹਨਾਂ ਤੋਂ ਜਾਣੂ ਕਰਵਾਉਣ ਲਈ ਇੱਥੇ ਅਸੀਂ ਆਏ ਸੀ। ਡੀਸੀ ਸਾਹਿਬ ਨੂੰ ਜੋ ਸੱਚਾਈ ਦੱਸੀ ਹੈ ਆਪਣੇ ਮੰਗ ਪੱਤਰ ਵਿੱਚ, ਅਸਲੀਅਤ ਵਿੱਚ ਇਹ ਵੇ ਮੈਡਮ ਦਬਾਉਣਾ ਚਾਹੁੰਦੀ ਹੈ ਕਾਂਗਰਸੀ ਸਰਪੰਚਾਂ ਨੂੰ ਤੇ ਆਪਣਾ ਰੋਹਬ ਜਮਾਉਣਾ ਚਾਹੁੰਦੀ ਹੈ। ਇਸ ਤਰ੍ਹਾਂ ਡੀਸੀ ਸਾਹਿਬ ਨੇ ਕਿਹਾ ਇਹ ਤੁਹਾਡਾ ਮੰਗ ਪੱਤਰ ਪੰਜਾਬ ਦੇ ਸੀਐਮ ਸਾਹਿਬ ਕੋਲ ਤੁਹਾਡਾ ਪਹੁੰਚਾ ਦਿੱਤਾ ਜਾਏਗਾ। ਸਾਨੂੰ ਉਹਨਾਂ ਨੇ ਆਪਣਾ ਭਰੋਸਾ ਦਿੱਤਾ ਜੀ। ਸਾਨੂੰ ਆਪਣੇ ਪ੍ਰਦਰਸ਼ਨ ਵਿੱਚ ਪੂਰਾ ਭਰਵਾਂ ਹੁੰਗਾਰਾ ਮਿਲਿਆ ਹੈ। ਸਾਰੇ ਸਰਪੰਚ ਪਿੰਡਾਂ ਦੇ ਸਾਰੇ ਮੋਹਤਬਰ ਸਹਿਮਤ ਨੇ। ਜੇ ਕਿਸੇ ਵੀ ਇੱਕ ਸਰਪੰਚ ਦੇ ਨਾਲ ਕੋਈ ਵੀ ਜ਼ਿਆਦਤੀ ਕਰੇਗਾ, ਅਸੀਂ Congress ਵਰਕਰ ਸਾਰੇ ਸਰਪੰਚ ਪੰਚ ਏਕਤਾ ਵਿੱਚ ਆਣ ਕੇ ਉਹਦਾ ਵਿਰੋਧ ਕਰਾਂਗੇ। ਜੇਕਰ ਕਿਸੇ ਨਾਲ ਕੋਈ ਗਲਤ ਕਾਰਵਾਈ ਕਰੇਗਾ, ਇਸ ਤੋਂ ਅਗਾਂਹ ਫਿਰ ਸਾਡੇ ਚੱਕਾ ਜਾਮ ਕੀਤਾ ਜਾਏਗਾ, ਪ੍ਰਦਰਸ਼ਨ ਕੀਤਾ ਜਾਏਗਾ, ਰੋਡ ਜਾਮ ਕੀਤੇ ਜਾਣਗੇ। ਅਸੀਂ ਆਪਣੇ ਤਰ੍ਹਾਂ ਪੂਰੀ ਕੋਸ਼ਿਸ਼ ਕਰਾਂਗੇ ਕਿਸੇ ਨਾਲ ਕੋਈ ਬੇਇਨਸਾਫੀ ਨਾ ਹੋ ਸਕੇ।
ਅੱਜ ਜਿਹੜਾ ਇਹ ਧਰਨਾ ਵਾ, ਇਹ ਸਾਡੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ Manju Rana ਜੀ ਦੇ ਜੋ ਪਿੰਡਾਂ 'ਚ ਜਾ ਕੇ ਸਾਡੇ ਸਰਪੰਚ ਸਾਹਿਬਾਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਰਿਕਾਰਡ ਮੰਗਦੇ ਆ, ਉਸ ਸੰਬੰਧ 'ਚ ਲਾਇਆ ਗਿਆ। ਜੇ ਤੁਹਾਨੂੰ ਕਿਤੇ ਕੋਈ ਸ਼ੱਕ ਵਾ ਤੇ ਤੁਸੀਂ ਉੱਥੇ ਆਫੀਸਰ ਸਾਹਿਬਾਨ ਦੀ ਡਿਊਟੀ ਲਾਓ। ਜੋ ਵਿਕਾਸ ਦੇ ਕੰਮ ਹੋਏ ਆ, ਉਹ ਸਾਡੇ ਅਫਸਰਾਂ ਦੀ ਨਿਗਰਾਨੀ ਦੇ ਵਿੱਚ ਹੋਏ ਆ, ਬੀਡੀਓ ਦੇ ਨਿਗਰਾਨੀ ਵਿੱਚ, ਡੀਡੀਪੀ ਦੀ ਨਿਗਰਾਨੀ 'ਚ, ਏਡੀਸੀ ਡਿਵੈਲਪਮੈਂਟ ਦੀ ਨਿਗਰਾਨੀ 'ਚ ਹੋਏ ਆ। ਅਗਰ ਕੋਈ ਤੁਹਾਨੂੰ ਲੱਗਦਾ ਵਾ ਤੇ ਤੁਸੀਂ ਡਿਊਟੀ ਲਾਓ ਕਿਸੇ ਅਫਸਰ ਸਾਹਿਬਾਨ ਦੀ, ਜ਼ਿਲ੍ਹੇ ਤੋਂ ਬਾਹਰ ਦੇ ਦੀ ਲਾ ਦਿਓ, ਚੈੱਕ ਕਰਾ ਲਓ। ਜਿੱਥੇ ਕੋਈ ਨੁਕਸ ਵਾ, ਗਲਤ ਵਾ, ਤੇ ਉੱਥੇ ਤੁਸੀਂ ਜੋ ਮਰਜ਼ੀ ਬਣਦੀ ਕਾਰਵਾਈ ਕਰੋ, ਜੇ ਕੋਈ ਨਲਾਇਕੀ ਹੈਗੀ ਆ ਤਾਂ। ਪਰ ਇਹ ਕੋਈ ਤਰੀਕਾ ਥੋੜ੍ਹੀ ਨਾ ਕਿ ਤੁਸੀਂ ਪਿੰਡਾਂ 'ਚ ਜਾ ਕੇ ਧਮਕਾਉਣਾ ਸ਼ੁਰੂ ਕਰ ਦਿਓ। ਔਰ ਅੱਜ ਦਾ ਮਾਹੌਲ ਪਿੰਡਾਂ ਦੇ ਵਿੱਚ ਇੱਕ ਡਰ ਪੈਦਾ ਹੋ ਰਿਹਾ ਵਾ, ਧੜੇ ਬਣ ਰਹੇ ਆ। ਰਾਣਾ ਗੁਰਜੀਤ ਸਿੰਘ ਨੇ 5 ਸਾਲ ਦੇ ਵਿੱਚ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚੋਂ ਪਾਰਟੀ ਬਾਜੀ ਖਤਮ ਕੀਤੀ ਸੀ, ਧੜੇਬੰਦੀ ਖਤਮ ਕੀਤੀ ਸੀ। ਅੱਜ ਅਸੀਂ ਪਿੰਡਾਂ 'ਚ ਧੜੇਬੰਦੀ ਬਣਾ ਰਹੇ ਹਾਂ। ਸਾਡੇ ਉਹ ਪਿੰਡਾਂ ਦਾ ਭਾਈਚਾਰਾ ਇੱਕ ਵਾ।
ਉਹ ਇੱਕ ਹੀ ਰਹਿਣੇ ਆ। ਬਾਹਰਲੇ ਤੁਸੀਂ ਆਉਂਦੇ ਹੋ, ਲੀਡਰ ਸਾਹਿਬਾਨ ਆਉਂਦੇ ਹੋ, ਤੁਸੀਂ ਵਾਪਸ ਚਲ ਜਾਣਾ, ਪਰ ਪਿੰਡਾਂ ਦੇ ਵਿੱਚ ਤਾਂ ਨਾ ਘਟੋ ਘੱਟ ਉਹ ਭਰਾਵਾਂ ਨੂੰ ਆਪਸ 'ਚ ਤਾਂ ਨਾ ਲੜਾਓ। ਅੱਜ ਤੁਸੀਂ ਦੋ ਜਾਣਿਆਂ ਨੂੰ ਚੱਕਦੇ ਹੋ, ਸਰਪੰਚ ਦੇ ਖਿਲਾਫ ਕਰਦੇ ਹੋ, ਕੱਲ ਨੂੰ ਸਰਪੰਚ ਦਾ ਦਾਅ ਲਗਾਓ, ਉਹਨਾਂ ਨੂੰ ਰਗੜੂਗਾ। ਇਹ ਕਿੱਦਾਂ ਦਾ ਮਾਹੌਲ ਬਣੂਗਾ ਪਿੰਡਾਂ ਦੇ ਵਿੱਚ? ਇਦਾਂ ਦਾ ਕੰਮ ਨਾ ਕਰੋ। ਪਿੰਡਾਂ ਵਿੱਚ ਇੱਕ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਬਣੀ ਰਹਿੰਦੀ ਹੈ। ਆਪਾਂ ਬਾਕੀ ਜਿੱਥੇ ਕੋਈ ਸ਼ੱਕ ਪੈਂਦੀ ਆ ਉਹਦੀ ਚੈਕਿੰਗ ਕਰਾਓ, ਡਟ ਕੇ ਕਰਾਓ। ਅੱਜ ਸ਼ਹਿਰ ਦਾ ਹਾਲਾਤ ਦੇਖੋ, ਸਾਡੇ KAPURTHALA ਦੇ ਸ਼ਹਿਰ ਦੇ ਵਿੱਚੋਂ ਮਾਨਯੋਗ ਸਾਡੇ Manju Rana ਜੀ ਨੂੰ 3500 ਦੀ ਲੀਡ ਦਿੱਤੀ ਸਾਡੇ ਲੋਕਾਂ ਨੇ, ਤੇ ਅੱਜ ਹਾਲਾਤ ਕੀ ਆ? ਨਰਕ ਦੀ ਜ਼ਿੰਦਗੀ ਭੋਗ ਰਹੇ ਆ ਸ਼ਹਿਰ ਵਾਲੇ।
ਤਾਂ ਸਰਪੰਚ ਸਾਰੇ ਇਕੱਠੇ ਹੋਏ ਆ, ਇਹ ਅੱਜ ਕੋਈ ਮੈਮੋਰੰਡਮ ਵੀ ਜਿਹੜਾ ਦਿੱਤਾ ਜਾਊ?
ਬਿਲਕੁਲ ਜੀ, ਅੱਜ ਡੀਸੀ ਸਾਹਿਬ ਨੂੰ ਇਸ ਤੋਂ ਬਾਅਦ ਮੈਮੋਰੈਂਡਮ ਦੇਵਾਂਗੇ। ਔਰ ਮੈਂ ਇੱਕ ਵੱਡੀ ਗੱਲ ਦੱਸਣੀ ਚਾਹੁੰਦਾ ਕਿ ਇਹ ਸਰਪੰਚ ਸਾਹਿਬਾਨ ਕੋਈ ਬਹੁਤ ਵੱਡੇ ਸੱਦੇ ਤੇ ਨਹੀਂ ਆਏ, ਇਹ ਇੱਕ ਦੂਜੇ ਦੀ ਸਹਾਇਤਾ ਵਾਸਤੇ ਆਪਣੇ ਆਪ ਹੀ ਇਕੱਠੇ ਹੋ ਗਏ ਆ। ਅਸੀਂ ਤਾਂ ਮਾੜਾ ਜਿਹਾ ਅਨਾਉਂਸ ਕੀਤਾ ਸੀ ਵੀ ਆਪਾਂ ਧਰਨਾ ਰੱਖਣਾ, ਇਹ ਇੱਕ ਦੂਜੇ ਤੋਂ ਵੱਧ ਕੇ ਆਏ ਆ, ਤਾਂ ਹੀ ਆਏ ਆ ਕਿ ਇਹ ਦੂਜਾ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ। ਇਹਨਾਂ ਨੇ ਕੰਮ ਬਹੁਤ ਸੁਚੱਜੇ ਢੰਗ ਨਾਲ ਕੀਤੇ ਹੋਏ ਆ, ਕਿਸੇ ਨੂੰ ਕੋਈ ਚਿੰਤਾ ਨਹੀਂ ਹੈਗੀ।
ਕਾਂਗਰਸੀ ਸਰਪੰਚਾਂ ਨੇ ਬੂਟਾ ਪਿੰਡ ਦੇ ਸਰਪੰਚ ਦੇ ਕਹਿਣ ਦੇ ਉੱਤੇ ਤੇ ਰਾਣਾ ਗੁਰਜੀਤ ਸਿੰਘ ਜੀ ਦੀ ਸ਼ਹਿ ਤੇ ਜੋ ਧਰਨਾ ਲਗਾਇਆ ਹੈਗਾ ਡੀਸੀ ਦਫ਼ਤਰ ਦੇ ਬਾਹਰ, ਉਹਦੇ ਸਬੰਧ 'ਚ ਮੈਂ ਕੁਝ ਕਹਿਣਾ ਚਾਹੁੰਦੀ ਹਾਂ। ਇੱਕ ਦਿਨ ਪਹਿਲਾਂ ਮੈਂ ਪਿੰਡ ਵਾਸੀਆਂ ਦੇ ਕਹਿਣ ਤੇ ਬੂਟਾ ਪਿੰਡ ਦਾ ਲੋਕਾਂ ਦੀਆਂ ਤਕਲੀਫਾਂ ਸੁਣਨ ਲਈ ਗਈ ਸੀ ਤੇ ਪਿੰਡ ਵਾਸੀਆਂ ਨੇ ਉੱਥੇ ਮੈਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰਸ ਨੇ, ਉਹਨਾਂ ਨੇ ਆਪਣੇ ਹਾਲਾਤ ਦਿਖਾਏ ਵੀ ਕਿੰਨੇ ਮਾੜੇ ਹਾਲਾਤਾਂ 'ਚ ਉਹ ਰਹਿ ਰਹੇ ਹੈਗੇ ਨੇ। ਇੱਥੇ ਤੱਕ ਕਿ ਇੱਟਾਂ ਵੀ ਜਿਹੜੀਆਂ ਹੈਗੀਆਂ ਕਹਿੰਦੇ ਫਿਰਨੀ ਦੀਆਂ, 4 ਲੱਖ ਇੱਟ ਜਿਹੜੀ ਆ ਬੂਟਾ ਪਿੰਡ ਦਾ ਸਰਪੰਚ ਰਾਜਪਾਲ ਚੱਕ ਕੇ ਆਪਣੀ ਫੈਕਟਰੀ ਲੈ ਗਿਆ ਹੈਗਾ ਵਾ। ਫਿਰ ਉਹਨਾਂ ਨੇ ਦੱਸਿਆ ਕਿ 92 ਲੱਖ ਦਾ ਕੰਮ ਚੱਲ ਰਿਹਾ ਹੈਗਾ ਛੱਪੜ ਦਾ, ਉਹਦੇ ਵਿੱਚ ਜਿਹੜਾ ਲੱਗ ਰਹੀ ਹੈਗੀ ਆ ਮਟੀਰੀਅਲ ਵੀ, ਜਿੰਨੀ ਪਾਈਪ ਪੈ ਰਹੀ ਆ, ਚਾਹੇ ਉਹ ਪਲਾਸਟਿਕ ਦੀ ਹੈ, ਚਾਹੇ ਉਹ ਪਾਈਪ ਸੀਮਟਡ ਹੈ, ਉਹ ਸਾਰੀ ਜਿਹੜੀ ਹੈ ਰਾਜਪਾਲ ਸਰਪੰਚ ਹੈ, ਇਹਨਾਂ ਨੇ ਭਰਾਵਾਂ ਨੇ ਮਿਲ ਕੇ ਆਪਸ 'ਚ ਫੈਕਟਰੀਆਂ ਲਾਈਆਂ ਹੋਈਆਂ ਟਾਈਲਾਂ ਦੀਆਂ ਤੇ ਪਲਾਸਟਿਕ ਪਾਈਪਾਂ ਦੀਆਂ ਤੇ ਨਾਲ ਸੀਮੈਂਟ ਦੀਆਂ ਪਾਈਪਾਂ ਦੀਆਂ, ਯਾਨੀ ਕਿ ਇਹ ਸਾਰਾ ਪੈਸੇ ਨੂੰ ਆਪਣੇ ਲੈਵਲ ਤੇ ਘਪਲਾ ਕਰੀ ਜਾ ਰਹੇ ਹੈਗੇ ਨੇ। ਇਹ ਚੀਜ਼ਾਂ ਉਹਨਾਂ ਨੇ ਮੇਰੇ ਨੋਟਿਸ ਵਿੱਚ ਲਿਆਂਦੀਆਂ। ਜਦੋਂ ਮੈਂ ਪਿੰਡੋਂ ਬਾਹਰ ਨਿਕਲ ਰਹੀ ਸੀ ਤੇ ਸਰਪੰਚ ਦਾ ਭਰਾ ਉੱਥੇ ਆ ਗਿਆ ਤੇ ਬਾਅਦ ਚ ਮੈਂ ਪਾਣੀ ਪੀਣ ਲਈ ਰੁਕ, ਕਿਉਂਕਿ ਗਰਮੀ ਦਾ ਮੌਸਮ ਸੀਗਾ, ਆਪਣੇ ਜਿਹੜੇ ਟੀਮ ਦੇ ਵਰਕਰਸ ਨੇ ਸਾਡੇ ਬੂਟਾ ਪਿੰਡ ਦੇ ਵਿੱਚ, ਉਹਨਾਂ ਦੀ ਦੁਕਾਨ ਤੇ ਬੈਠੀ ਤੇ ਉੱਥੇ ਸਰਪੰਚ ਵੀ ਆ ਗਿਆ ਤੇ ਉਹ ਪਾਰਟੀ ਵਰਕਰਸ ਦੇ ਨਾਲ ਤੂੰ ਤੂੰ ਮੈਂ ਮੈਂ ਬੁਰੀ ਤਰ੍ਹਾਂ ਹੋਣ ਲੱਗ ਗਏ। ਮੈਂ ਉਹਨਾਂ ਨੂੰ ਰੋਕਿਆ ਵੀ ਕਿ ਦੇਖੋ, ਮੈਂ ਤਾਂ ਕਿਸੇ ਨੂੰ ਕੁਝ ਨਹੀਂ ਕਹਿ ਰਹੀ ਹੈਗੀ, ਤੁਸੀਂ ਸ਼ਾਂਤੀ ਨਾਲ ਗੱਲ ਕਰੋ।
ਉਹ ਕਹਿੰਦੇ, ਨਹੀਂ ਜੀ, ਅਸੀਂ ਤਾਂ ਆਪਣੀ ਮਰਜ਼ੀ ਨਾਲ ਇੱਥੇ ਆਏ ਹੈਗੇ ਆ। ਇੰਨਾ ਹੈ ਕਿ ਮੈਂ ਜੇਈ ਬੁਲਾਇਆ ਸੀਗਾ ਉੱਥੇ ਤੇ ਜੇਈ ਨੂੰ ਤੇ ਜਿਹੜਾ ਆਪਣਾ ਨਰੇਗਾ ਸੈਕਟਰੀ ਆ, ਉਹਨਾਂ ਨੂੰ ਪੁੱਛਿਆ ਸੀ ਕਿ ਥੋੜਾ ਬਹੁਤਾ ਮੈਨੂੰ ਹਿਸਾਬ ਕਿਤਾਬ ਦੱਸੋ ਵੀ ਇਹ ਕਹਿੰਦੇ 92 ਲੱਖ ਰੁਪਏ ਦਾ ਇੱਥੇ ਘਪਲਾ ਹੋ ਰਿਹਾ ਹੈਗਾ। ਮੈਂ ਬੀਡੀਓ ਨੂੰ ਵੀ, ਅਮਰਜੀਤ ਨੂੰ ਫੋਨ ਕੀਤਾ ਵੀ ਐਲੀਗੇਸ਼ਨਸ ਲਗਾ ਰਹੇ ਆ ਤੇ ਤੁਸੀਂ ਥੋੜਾ ਜਿਹਾ ਮੈਨੂੰ ਐਕਸਪਲੇਨ ਕਰੋ ਵੀ ਇਹ 92 ਲੱਖ ਕਿੱਦਾਂ ਯੂਟਿਲਾਈਜ਼ ਹੋ ਰਿਹਾ, ਵੀ ਇਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਸਰਪੰਚ ਮਟੀਰੀਅਲ ਵੀ ਆਪਣਾ ਯੂਜ਼ ਕਰ ਰਿਹਾ ਵਾ, ਲੋਕਾਂ ਨੂੰ ਕੁਝ ਨਹੀਂ ਦੱਸਿਆ ਜਾ ਰਿਹਾ, ਜਦਕਿ ਕਾਨੂੰਨ ਕਹਿੰਦਾ ਵਾ ਵੀ ਜਿੱਥੇ ਵੀ ਕੰਮ ਸ਼ੁਰੂ ਹੁੰਦਾ, ਉੱਥੇ ਇੱਕ ਵੱਡਾ ਬੋਰਡ ਲੱਗਣਾ ਚਾਹੀਦਾ ਹੈਗਾ, ਉਹਦੇ 'ਚ ਦੱਸਣਾ ਚਾਹੀਦਾ ਕਿ ਇੰਨੇ ਪੈਸੇ ਦਾ ਕੰਮ ਅਲਾਟ ਹੋਇਆ ਹੈਗਾ ਵਾ ਤੇ ਆਹ ਕੰਮ ਚੱਲ ਰਿਹਾ ਤੇ ਆਹ ਮਟੀਰੀਅਲ ਆਇਆ ਹੈਗਾ, ਹਰ ਚੀਜ਼ ਐਕਸਪਲੇਨ ਕਰਨੀ ਹੁੰਦੀ ਹੈ। ਲੇਕਿਨ ਮੈਨੂੰ ਬੀਡੀਓ ਨੇ ਵੀ ਜਵਾਬ ਦੇ ਦਿੱਤਾ ਵੀ ਮੈਡਮ, ਮੈਂ ਰਿਕਾਰਡ ਨਹੀਂ ਕਹਿ ਸਕਦਾ ਦਿਖਾਉਣ ਲਈ, ਤੇ ਸਰਪੰਚਾਂ ਨੇ ਵੀ ਜਵਾਬ ਦੇ ਦਿੱਤਾ, ਜੇਈ ਨੇ ਵੀ ਜਵਾਬ ਦੇ ਦਿੱਤਾ। ਮੈਂ ਸਾਇਲੈਂਟਲੀ ਉੱਥੇ ਬੈਠੀ ਰਹੀ।